ਹਾਂਜੀ, ਦੇਖੋ ਅੱਜ ਸਵੇਰੇ ਸਵੇਰੇ ਪਹਿਲਾਂ ਆਪਾਂ ਚੱਲੇ ਹਾਂ ਬਾੜੀ 'ਚ। ਇੱਥੇ ਦੇਖੋ ਆਪਾਂ ਭਰਿੰਡੀਆਂ ਤੋੜਾਂਗੇ, ਨਾਲੇ ਭਰਿੰਡੀਆਂ ਤੋੜਾਂਗੇ, ਨਾਲੇ ਦੇਖੋ ਆਪਣੀਆਂ ਜਿਹੜੀਆਂ ਸਹੇਲੀਆਂ ਨੇ, ਯਾਨੀ ਕਿ ਗੁਆਂਢੀ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਦੇਖੋ ਉਹ ਵੀ ਆ ਰਹੇ ਹੈਗੇ, ਉਹ ਵੀ ਦੇਖੋ ਉੱਧਰ ਆਪਦਾ ਕੰਮ ਕਰੀ ਜਾਂਦੇ, ਇੱਧਰ ਆਪਾਂ ਵੀ ਦੇਖੋ ਜਿਹੜੀਆਂ ਭਰਿੰਡੀਆਂ ਉਹ ਆਪਾਂ ਤੋੜੀ ਜਾਂਦੇ ਹੈਗੇ। ਘਰ ਦੀ ਬਗੀਚੀ ਲੱਗੀ ਹੋਈ ਹੈ, ਦੇਖੋ ਕੋਈ ਵੀ ਰੇਹ ਸਪਰੇਅ ਨਹੀਂ ਪਾਈ, ਸਿੰਪਲ ਤਰੀਕੇ ਨਾਲ ਆਪਾਂ ਤਿਆਰ ਕਰ ਦਿਆਂਗੇ। ਸਵੇਰੇ ਸਵੇਰੇ ਦੇਖੋ ਸਬਜ਼ੀ ਕੋਈ ਨਹੀਂ ਸੀ ਤਾਂ ਇਸ ਕਰਕੇ ਆਪਣੇ ਘਰ ਦੇ ਵਿੱਚ ਲੱਗੀ ਹੋਈ ਹੈ ਸਬਜ਼ੀ, ਤਾਂ ਇਹ ਆਪਾਂ ਦੇਖੋ ਇੱਥੋਂ ਤੋੜਾਂਗੇ, ਸਾਰੀ ਤੋੜ ਕੇ ਬਣਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਛੇਤੀ ਬਣਦੀ ਆ। ਧਰਦੇ ਮਗਰੋਂ ਬਣ ਪਹਿਲਾਂ ਜਾਂਦੀ ਹੈ, ਇੰਨੀ ਜਲਦੀ ਛੇਤੀ ਬਣਦੀ ਹੈ ਇਹ, ਕਿਉਂਕਿ ਇਹਦੇ ਆਪਾਂ ਕੋਈ ਸਪਰੇਅ ਨਹੀਂ ਕਰੀ। ਜਿਹੜੀ ਸਪਰੇਅ ਹੁੰਦੀ ਹੈ ਉਹ ਸਬਜ਼ੀ ਨੂੰ ਖਰਾਬ ਕਰਦੀ ਹੈ, ਇਸ ਕਰਕੇ ਬਿਨਾਂ ਸਪਰੇਅ ਤੋਂ ਇਹ ਸਬਜ਼ੀ ਆਪਾਂ ਤਿਆਰ ਕਰੀ ਹੈਗੀ। ਤੇ ਇਹ ਦੇਖੋ ਸਵੇਰੇ ਸਵੇਰੇ ਪਹਿਲਾਂ ਆਪਾਂ ਸਾਰਾ ਕੰਮ ਨਿਬੇੜਨਾ ਗਾ ਵੀ ਪਹਿਲਾਂ ਸਬਜ਼ੀ ਦਾ ਆਪਾਂ ਬਣਾ ਕੇ ਚੰਗੀ ਤਰ੍ਹਾਂ ਆਪਾਂ ਤੋੜ ਲਈ, ਉਸ ਤੋਂ ਬਾਅਦ ਕੱਟ ਕੇ ਇਹਨੂੰ ਆਪਾਂ ਬਣਾਵਾਂਗੇ। ਤੇ ਹੋਰ ਦੇਖੋ ਜਿਹੜੀ ਆਪਣੀ ਇਹ ਵਾਧੂ ਸਬਜ਼ੀ ਹੁੰਦੀ ਆ ਉਹ ਆਪਣੇ ਗੁਆਂਢ ਆਂਢ 'ਚ ਵੀ ਆਪਾਂ ਦਿੰਦੇ ਹਾਂ ਸਾਰੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਘਰੀ ਸਬਜ਼ੀ ਲਾ ਦਿੰਦੇ ਹੈਗੇ, ਗੁਆਂਢੀ ਵੀ ਆਪਣੇ ਵਾਧੂ ਲੈ ਕੇ ਜਾਂਦੇ ਹੈਗੇ। ਤੇ ਇਹ ਦੇਖੋ ਆਪਾਂ ਪਹਿਲਾਂ ਅੱਜ ਇਹਦਾ ਕੰਮ ਨਿਬੇੜਿਆ ਵੀ ਆਪਾਂ ਪਹਿਲਾਂ ਜਾ ਕੇ ਬਾਗਲ 'ਚੋਂ ਲੈ ਕੇ ਆਈਏ ਸਬਜ਼ੀ। ਤੇ ਵੀਡੀਓ ਦੇਖੋ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਇੱਕ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ। ਇਹ ਮਿਰਚਾਂ ਦੇ ਬੂਟੇ ਦੇਖੋ, ਇਹ 'ਚ ਆਪਾਂ ਨੇ ਨਾ ਜਿਹੜੀ ਖਲ ਵਾਲੀ ਰੇਹ ਪਾਈ ਸੀ ਦੇਖੋ ਜੜ੍ਹਾਂ 'ਚ, ਉਹਦਾ ਅਸਰ ਆ ਦੇਖੋ ਜਿਹੜੀਆਂ ਮਿਰਚਾਂ ਲੱਗਦੀਆਂ ਨੇ। ਪਹਿਲਾਂ ਇਹਦੇ ਬਿਲਕੁਲ ਵੀ ਨਹੀਂ ਸੀ ਲੱਗੀਆਂ, ਪਰ ਜਦੋਂ ਦੀ ਖਲ ਪਾਈ ਜਿਹੜੀਆਂ ਮਿਰਚਾਂ ਲੱਗਦੀਆਂ ਨੇ, ਤੁਹਾਡੇ ਸਾਹਮਣੇ ਇਹ ਪ੍ਰੂਫ ਦੇਖੋ, ਇੰਨਾ ਜ਼ਿਆਦਾ ਜ਼ਬਰਦਸਤ ਇਹਨਾਂ ਰਿਜ਼ਲਟ ਆਇਆ ਗਾ। ਭਰਿੰਡੀਆਂ ਆਪਣੇ ਬਣ ਕੇ ਤਿਆਰ ਆ, ਦੇਖੋ ਜਿਹੜੀਆਂ ਆਪਾਂ ਲਿਆਂਦੀਆਂ ਸੀ ਤੋੜ ਕੇ, ਤੇ ਬਿਲਕੁਲ ਝਟਪਟ ਹੀ ਬਣ ਗਈਆਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਆਪਣੇ ਕੋਲੇ ਕੁੱਜੇ ਵਾਲੀ ਦਹੀਂ ਆ, ਇਹ ਠੰਡੀ ਠੰਡੀ ਦਹੀਂ। ਸਵੇਰ ਦਾ ਕੰਮ ਸਾਰਾ ਨਿਬੇੜ ਕੇ ਉਸ ਤੋਂ ਬਾਅਦ ਚੱਲ ਪਏ ਫਿਰ ਸ਼ਾਮ ਨੂੰ। ਸ਼ਾਮ ਨੂੰ ਵੀ ਦੇਖੋ ਸਵੇਰੇ ਵੀ ਫਿਕਰ ਹੁੰਦਾ ਸਬਜ਼ੀ ਦਾ, ਸ਼ਾਮ ਨੂੰ ਵੀ ਫਿਕਰ ਹੁੰਦਾ। ਸਵੇਰੇ ਦੇਖੋ ਬੈਂਗਣੀ ਲੱਗੀ ਪਈ ਸੀ, ਇਹ ਬੈਂਗਣੀ ਆਪਾਂ ਦੋ ਘਰਾਂ ਦੀ ਤੋੜਾਂਗੇ, ਨਾਲੇ ਆਪਣੇ ਗੁਆਂਢੀਆਂ ਨੂੰ ਦੇਵਾਂਗੇ, ਨਾਲੇ ਆਪਾਂ ਬਣਾਵਾਂਗੇ। ਤੇ ਬਹੁਤ ਜ਼ਿਆਦਾ ਬੈਂਗਣੀ ਲੱਗਦੀ ਆ, ਕੋਈ ਕਾਣੀ ਨਹੀਂ ਹੈਗੀ ਬੈਂਗਣੀ, ਤੇ ਨਾ ਆਪਾਂ ਇਹਤੇ ਕੋਈ ਸਪਰੇਅ ਕਰੀ ਆ, ਤੇ ਬਣਦੀ ਵੀ ਬਹੁਤ ਜ਼ਿਆਦਾ ਵਧੀਆ ਤੇ ਬਹੁਤ ਛੇਤੀ ਬਣਦੀ ਹੈ। ਇਹੀ ਫਾਇਦਾ ਹੁੰਦਾ ਆਪਣੇ ਘਰ ਵਿੱਚ ਸਬਜ਼ੀ ਲਾਈ ਦਾ, ਤੇ ਨਹੀਂ ਤਾਂ ਦੇਖੋ ਆਪਾਂ ਨੂੰ ਫਿਕਰ ਹੀ ਰਹਿੰਦਾ ਵੀ ਆਪਾਂ ਕਾਹਦੀ ਸਬਜ਼ੀ ਬਣਾਈਏ, ਕਿਵੇਂ ਲੈ ਕੇ ਆਈਏ। ਪਰ ਜੇ ਘਰ 'ਚ ਹੁੰਦੀ ਹੈ ਸਬਜ਼ੀ ਤਾਂ ਆਪਾਂ ਝਟਪਟ ਦੇਖੋ ਬਣਾ ਸਕਦੇ ਹਾਂ, ਨਾਲੇ ਹਰੇ ਬਾਈ ਸੋਹਣੀ ਲੱਗਦੀ ਹੈ ਘਰ ਵਿੱਚ। ਤੇ ਇਹ ਦੇਖੋ ਅੱਜ ਆਪਣਾ ਬਲੌਗ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ, ਦੇਖੋ ਕਿੰਨੀ ਬੈਂਗਣੀ ਲਈ ਆ। ਤੇ ਅੱਧੀ ਬੈਂਗਣੀ ਆਪਾਂ ਹਜੇ ਇੱਕ ਆਪਣੇ ਕਿਲੋ ਆਪਾਂ ਨੇ ਰੱਖ ਲਈ, ਕਿਲੋ ਆਪਣੇ ਗੁਆਂਢੀਆਂ ਨੂੰ ਦੇਤੀ। ਹਜੇ ਦੇਖੋ ਹੋਰ ਦੇਖੋ ਤੁਸੀਂ ਕਿੰਨੀ ਜ਼ਿਆਦਾ ਲੱਗ ਰਹੀ ਆ। ਧੁੱਪ 'ਚ ਹਜੇ ਪਤਾ ਨਹੀਂ ਲੱਗਦਾ ਕਿਉਂਕਿ ਸਮਾਰ ਕੇ ਕੈਮਰੇ 'ਚ ਫੋਟੋ ਨਹੀਂ ਆਉਂਦੀ ਧੁੱਪ ਕਰਕੇ। ਆਪਾਂ ਤੁਹਾਨੂੰ ਨਾ ਨੀਚੇ ਬਹਿ ਕੇ ਦਿਖਾਉਣੇ ਆ, ਦੇਖੋ ਕਿੰਨੀ ਜ਼ਿਆਦਾ ਲੱਗੀ ਆ, ਬਹੁਤ ਜ਼ਿਆਦਾ ਬੈਂਗਣੀ ਲੱਗਦੀ ਹੈਗੀ। ਇਸੇ ਤਰ੍ਹਾਂ ਹੀ ਦੇਖੋ ਘਰ ਵਿੱਚ ਤੁਸੀਂ ਬੂਟੇ ਜ਼ਰੂਰ ਲਾਇਆ ਕਰੋ, ਚਾਹੇ ਦੋ ਬੂਟੇ ਲਾਇਆ ਕਰੋ। ਇਹ ਆਪਣਾ ਅੱਜ ਦਾ ਬਲੌਗ ਵਧੀਆ ਲੱਗਦਾ ਹੁੰਦਾ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ। ਵਧੀਆ ਲੱਗੀ ਤਾਂ ਵੀ ਕਮੈਂਟ ਕਰੋ, ਨਹੀਂ ਵਧੀਆ ਲੱਗੀ ਤਾਂ।